ਮੇਰੀ ਮਿਸਿਸ ਸਰਪੰਚ ਆ ਸਰ। ਮਸਲਾ ਹੈ ਸਰ, ਨਹਿਰ ਮਹਿਕਮੇ ਵਾਲਿਆਂ ਨੇ ਸਾਨੂੰ ਨੋਟਿਸ ਭੇਜੇ ਆ ਤੇ ਆ ਕਹਿੰਦੇ ਵੀ ਆ ਆ ਕੇ ਤੇ ਇੱਥੇ ਆ ਕੇ ਹਾਜ਼ਰੀਆਂ ਲਾਓ। ਤੇ ਮੈਂ ਉੱਥੇ 1 ਤਰੀਕ ਨੂੰ ਗਿਆ ਸੀ ਤੇ ਇਹਨਾਂ ਨੇ ਮੇਰੀ ਹਾਜ਼ਰੀ ਨਹੀਂ ਲਵਾਈ। ਉਹਦੇ ਬਾਅਦ ਮੇਰੇ ਚਾਰ ਪੰਜ ਬੰਦੇ ਗਏ ਪਿੰਡ ਤੋਂ, ਉਹਨਾਂ ਦੀ ਹਾਜ਼ਰੀਆਂ ਲਵਾਈਆਂ ਇਹਨਾਂ ਨੇ। ਨੋਟਿਸ ਤੇ ਇਹ ਗੱਲ ਆ ਵੀ ਕੁਛ ਇੱਥੇ ਬੰਦੇ ਕੋਈ ਨਸ਼ਾ ਨੁਸ਼ਾ ਖਾ ਕੇ ਮਰ ਗਏ, ਪਤਾ ਨਹੀਂ ਨਸ਼ਾ ਖਾ ਕੇ ਮਰ ਗਏ ਜਾਂ ਹੋਰ ਕਿਸੇ ਚੀਜ਼ ਨਾਲ ਮਰ ਗਏ, ਸਾਨੂੰ ਨਹੀਂ ਪਤਾ ਇਸ ਚੀਜ਼ ਦਾ। ਤੇ ਨਸ਼ਾ ਥੋੜ੍ਹਾ ਬਹੁਤਾ ਵਿਕਦਾ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਵਿਕਦਾ ਉਹਦੇ ਤੇ ਪੁਲਿਸ ਨੇ ਜੋ ਕਾਨੂੰਨੀ ਕਾਰਵਾਈ ਬਣਦੀ ਉਹਨਾਂ ਤੇ ਕਰ ਦਿੱਤੀ, ਠੀਕ ਹੈ। ਆਪਾਂ ਵੀ ਉਸ ਚੀਜ਼ ਨਾਲ ਠੀਕ ਹੈ ਸਹਿਮਤ ਹਾਂ, ਜਿਹੜਾ ਅਪਰਾਧ ਕਰੇਗਾ ਉਹ ਭੁਗਤੇਗਾ, ਸਾਡੇ ਨਾਲ ਕੋਈ ਲੈਣ ਦੇਣ ਨਹੀਂ ਉਹਦਾ, ਠੀਕ ਹੈ। ਤੇ ਜੇ ਮਤਲਬ ਸਾਡਾ ਕੋਈ ਕਿਸੇ ਵੀ ਮਹਿਕਮੇ ਨੂੰ ਜਾਂ ਕਿਸੇ ਨੂੰ ਵੀ ਨਸ਼ੇ ਪ੍ਰਤੀ ਕੋਈ ਸਹਿਯੋਗ ਚਾਹੀਦਾ, ਆਪਾਂ ਸਹਿਯੋਗ ਦਾਂਗੇ। ਤੇ ਜੇ ਇਹ ਗੱਲ ਆ ਵੀ ਘਰ ਹੀ ਸਾਡੇ ਬਾਕੀ ਘਰ ਗਰੀਬਾਂ ਦੇ ਜਿਹੜੇ ਮਤਲਬ ਨਜਾਇਜ਼ ਬੰਦੇ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਬਾਰੇ ਵੀ ਯਾਰ ਇਹ ਕਿਉਂ ਸਾਡੇ ਘਰ ਢਾਹਣ ਦੀ ਸਕੀਮ ਬਣਾਉਣ ਡੇ, ਕਿਉਂ ਕੁਛ ਪੁੱਟਣ ਦੀ ਸਕੀਮ ਬਣਾ ਦੇ, ਉਹਦਾ ਮੈਨੂੰ ਸਮਝ ਨਹੀਂ ਲੱਗਦੀ ਵੀ ਕਿਉਂ ਇਹ ਮਾੜਾ ਚੰਗਾ ਕੰਮ ਕਰਨ ਡੇ।
ਤੁਸੀਂ ਹੁਣ ਨਹਿਰ
ਮੈਂ ਸਰ ਗਿਆ, ਮੈਨੂੰ ਹਾਜ਼ਰੀ ਲਵਾਈ, ਮੈਨੂੰ ਤੇ ਮਿਲਿਆ ਹੀ ਕੋਈ ਨਹੀਂ। ਤੇ ਮੈਨੂੰ ਕੱਲ੍ਹ ਜੇਈ ਸਾਹਿਬ ਦਾ ਫੋਨ ਆਇਆ ਤੇ ਕਹਿੰਦਾ ਨੋਟਿਸ। ਮੈਂ ਕਿਹਾ ਸਰ ਤੁਸੀਂ ਮੈਨੂੰ ਕੋਈ ਅਫਸਰ ਤੁਹਾਡਾ ਮਿਲਿਆ ਹੀ ਨਹੀਂ ਮੈਨੂੰ। ਐਕਸੀਅਨ ਸਾਹਿਬ ਵੱਲੋਂ ਤੁਸੀਂ ਮੈਨੂੰ ਕਿਹਾ ਮਿਲਣ ਵੱਲੋਂ ਤੇ ਉਹ ਨਹੀਂ ਮਿਲੇ ਮੈਨੂੰ, ਠੀਕ ਹੈ। ਮੈਂ ਉੱਥੇ ਕਹਿ ਕੇ ਆਇਆ ਵੀ ਮੈਂ ਕਿਹਾ ਯਾਰ ਮੈਨੂੰ ਮਿਲਾ ਦਿਓ, ਕਹਿੰਦੇ ਨਹੀਂ ਅਸੀਂ ਨਹੀਂ ਮਿਲਾਉਣਾ। ਪਹਿਲੇ ਛੇ ਘਰ ਨੂੰ ਨੋਟਿਸ ਆਏ ਸੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਆ ਕਾਫੀ ਟਾਈਮ ਬਾਅਦ ਆਇਆ।
ਕਿਹਾ ਸੀਗਾ?
30 ਤਰੀਕ ਨੂੰ ਮੇਰੇ ਖਿਆਲ 'ਚ ਇਹਨਾਂ ਨੇ 24 ਤਰੀਕ ਨੂੰ ਉੱਥੋਂ ਦਫ਼ਤਰ ਤੋਂ ਇਸ਼ੂ ਕਰਦੇ, ਦਫ਼ਤਰ ਤੋਂ ਕੱਢਤੇ ਇਹਨਾਂ ਨੇ। ਤੇ ਸਾਨੂੰ ਜਿਹੜਾ 31 ਤਰੀਕ ਨੂੰ ਮਤਲਬ ਰਿਸੀਵਿੰਗ ਸਾਨੂੰ 31 ਤਰੀਕ ਨੂੰ ਇਹਨਾਂ ਨੇ ਦਿੱਤੀ ਵੀ ਆ ਕੇ 1 ਤਰੀਕ ਨੂੰ ਹਾਜ਼ਰੀ ਲਾਓ। ਹਾਂਜੀ, ਉਹਨਾਂ ਦਾ ਕਹਿਣਾ ਵੀ ਇਹ ਸਾਡੀ ਨਹਿਰ ਮਹਿਕਮੇ ਦੀ ਜਗ੍ਹਾ, 200 ਸਾਲ ਤੋਂ ਪਿੰਡ ਰਹਿ ਰਿਹਾ। ਮੈਂ ਬੇਨਤੀ ਹੈ ਸਰ ਕਰਨਾ ਚਾਹੁੰਦਾ ਵੀ 200 ਸਾਲ ਤੋਂ ਪਿੰਡ, 200 ਸਾਲ ਤੋਂ ਸਰਕਾਰਾਂ ਬਣਦੀਆਂ ਰਹੀਆਂ, ਉਦੋਂ ਕਿਉਂ ਨਹੀਂ ਸਰਕਾਰ ਨੇ ਕਿਸੇ ਨੇ ਇਹਨੂੰ ਕਿਹਾ ਵੀ ਯਾਰ ਘਰ ਢਾਹ ਦਿਓ? ਹੁਣ ਤੇ ਬੱਚਿਆਂ ਨੇ ਪਤਾ ਨਹੀਂ ਕਿੰਨੀ ਕਿੰਨੀ ਮਿਹਨਤ ਕਰਕੇ ਉਹ ਕਿੰਨੀਆਂ ਪੀੜ੍ਹੀਆਂ ਖਤਮ ਹੋ ਗਈਆਂ ਤੇ ਫਿਰ ਜਾ ਕੇ ਪਹਿਲਾਂ ਛੰਨਾ ਹੀ ਹੈ ਤੇ ਹੁਣ ਇਹਨਾਂ ਨੇ ਪੱਕੇ ਘਰ ਬਣਾਏ ਤੇ ਹੁਣ ਇਹਨਾਂ ਨੇ ਢਾਹਣ ਦੀ ਸਕੀਮ ਬਣਾ ਲਈ। ਐਦਾਂ ਨਹੀਂ ਨਾ ਹੁੰਦਾ। ਵੀ ਇਹਨਾਂ ਨੂੰ ਸਰਕਾਰਾਂ ਅੱਗੇ ਬੇਨਤੀ ਆ ਕਿ ਜਿੱਥੇ ਜਿੱਥੇ ਅਸੀਂ ਰਹਿਣ ਡੇ ਜਾਂ ਉੱਥੇ ਰਹਿਣ ਦਿਓ ਤੇ ਜਾਂ ਸਾਨੂੰ ਕਿਤੇ ਜਗ੍ਹਾ ਦੇ ਦਿਓ।
ਨਸ਼ੇ ਦੇ ਕਾਰਨ ਜਿਹੜਾ
ਨਸ਼ੇ ਕਾਰਨ ਹੈ, ਨਸ਼ੇ ਕਰਕੇ ਕੁਛ ਘਰ ਨਸ਼ਾ ਕਰਦੇ ਆ, ਵੇਚਦੇ ਆ ਤੇ ਜਾਂ ਕੋਈ ਕਰਦਾ, ਤੇ ਉਹਦੀ ਵਜ੍ਹਾ ਇਹ ਨਹੀਂ ਹੈ ਕਿ ਵੀ ਸਾਰਾ ਪਿੰਡ ਢਾਹ ਦਿਓ। ਉਹਨਾਂ ਤੇ ਕਾਨੂੰਨੀ ਕਾਰਵਾਈ ਹੋ ਰਹੀ, ਪੁਲਿਸ ਨੇ ਸਾਰੀ ਕਾਰਵਾਈ ਕੀਤੀ ਉਹਨਾਂ ਤੇ, ਜਿਹੜੀ ਵੀ ਬਣਦੀ ਉਹਨਾਂ ਤੇ ਕਾਰਵਾਈ ਸਾਰੀ ਹੋਈ।
ਨਹੀਂ ਇਹ ਜਗ੍ਹਾ ਤੁਸੀਂ
ਅਸੀਂ ਤੇ ਫਿਰ ਇੱਥੇ ਜੋ ਸਾਡਾ ਬਣੇਗਾ ਫਿਰ ਤੇ ਅਸੀਂ ਬੈਠਾਂਗੇ, ਰੋਡਾਂ ਤੇ ਬੈਠਾਂਗੇ, ਸੜਕਾਂ ਤੇ, ਬਾਹਰ ਆਵਾਂਗੇ ਅਸੀਂ ਫਿਰ, ਹੋਰ ਕੀ ਹੈ। ਬੱਚੇ ਵੀ ਸਾਡੇ ਬਾਹਰ ਆਉਣਗੇ ਨਿੱਕੇ ਨਿੱਕੇ, ਜਿਨ੍ਹਾਂ ਨੇ ਸੰਸਾਰ ਦੇਖਿਆ ਹੀ ਨਹੀਂ, ਉਹ ਵੀ ਆਉਣਗੇ ਬਾਹਰ। ਅਸੀਂ ਕਿੱਥੇ ਜਾਣਾ? ਅਸੀਂ ਥੋੜ੍ਹਾ ਇੱਥੇ ਪਹਿਲੋਂ ਘਰ ਬਣਿਆ।
ਪਹੁੰਚ ਕੀਤੀ ਹੈ ਹੁਣ ਤੱਕ?
ਆਕਾਸ਼, ਮੈਂ ਪਿੰਡ ਏਡਾ ਸਾਂਸੀਆਂ ਦਾ ਰਹਿਣ ਵਾਲਾ। ਮੈਂ ਗੁਰਦਾਸਪੁਰ ਕੋਰਟ 'ਚ ਐਜ਼ ਏ ਮੁਨਸ਼ੀ ਹਾਂ। ਨੋਟਿਸ ਆਇਆ ਜੀ ਸਾਨੂੰ 31 ਤਰੀਕ ਨੂੰ ਨੋਟਿਸ ਮਿਲਿਆ ਜੀ ਸਾਨੂੰ। 24 ਤਰੀਕ ਨੂੰ ਨੋਟਿਸ ਇਸ਼ੂ ਹੋਇਆ ਸੀ, ਉਹਦੀ ਰਿਸੀਵਿੰਗ ਸਾਨੂੰ 31 ਤਰੀਕ ਨੂੰ ਪਵਾਈ ਇਹਨਾਂ ਨੇ। 7 ਦਿਨ ਸਾਡੇ ਤੱਕ ਨੋਟਿਸ ਨਹੀਂ ਪਹੁੰਚਿਆ। 1 ਤਰੀਕ ਨੂੰ ਸਾਨੂੰ ਪੇਸ਼ ਹੋਣ ਵਾਸਤੇ ਕਹਿ ਦਿੱਤਾ ਨਹਿਰ ਮਹਿਕਮੇ ਦੇ ਐਕਸੀਅਨ ਸ਼੍ਰੀ ਕਰਨਵੀਰ ਸਿੰਘ ਬੈਂਸ ਕੋਲ। ਅਸੀਂ ਉੱਥੇ ਗਏ, ਮੇਰੇ ਸਰਪੰਚ ਸਾਹਿਬ ਗਏ ਨਾਲ, ਅਸੀਂ ਪਿੰਡ ਦੇ ਹੋਰ ਬੰਦੇ ਗਏ ਜਿਨ੍ਹਾਂ ਨੂੰ ਸਾਨੂੰ ਨੋਟਿਸ ਆਏ ਦੇ ਸੀ। ਅਸੀਂ ਉੱਥੇ ਗਏ, ਅਸੀਂ ਉੱਥੇ ਜਾ ਕੇ ਮਿਲੇ ਹਾਂ।
ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਕੋਲ ਆਓ ਜਾਂ ਨਾ ਆਓ, ਸਾਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ, ਅਸੀਂ ਤੁਹਾਡੇ ਖਿਲਾਫ ਹੀ ਚੱਲਣਾ ਹੈ। ਨੋਟਿਸ 'ਚ ਸਾਨੂੰ ਸਰ ਉੱਥੇ ਸਾਨੂੰ ਪੇਸ਼ ਹੋਣ ਵਾਸਤੇ ਕਿਹਾ ਸੀ। ਸਾਡੇ ਕੋਈ ਛੇ ਕੁ ਘਰਾਂ ਨੂੰ ਪਹਿਲੇ ਨੋਟਿਸ ਆਏ ਸੀਗੇ। ਉਹਦੇ ਵਿੱਚ ਉਹਨਾਂ ਨੇ ਪੇਸ਼ੀਆਂ ਆਪਣੀਆਂ ਉੱਥੇ ਭੁਗਤੀਆਂ ਸੀਗੀਆਂ, ਪਰ ਉਹ ਪੇਸ਼ੀਆਂ ਦਾ ਉਹਨਾਂ ਨੂੰ ਕੋਈ ਫਾਇਦਾ ਹੋਇਆ ਨਹੀਂ ਉੱਥੇ ਜਾਣ ਦਾ। ਉਹ ਬਤੌਰ ਨੋਟਿਸ 'ਤੇ ਨੋਟਿਸ ਕੱਢਦੇ ਗਏ ਤੇ ਅੱਗੇ ਉਹਨਾਂ ਨੇ ਚੌਥਾ ਪੰਜਵਾਂ ਨੋਟਿਸ ਉਹਨਾਂ ਨੂੰ ਭੇਜਤਾ ਕਿ ਤੁਹਾਡੇ ਕੋਲ 30 ਦਿਨ ਦਾ ਟਾਈਮ ਆ, ਤੁਸੀਂ ਆਪਣੇ ਘਰ ਖਾਲੀ ਕਰ ਦੇਵੋ ਜੀ। ਤੁਸੀਂ ਇਹ ਨਹਿਰ ਮਹਿਕਮੇ ਦੀ ਜਗ੍ਹਾ ਵਿੱਚ ਰਹਿ ਰਹੇ ਹੋ, ਇਹ ਜਗ੍ਹਾ ਸਰਕਾਰੀ ਆ, ਤੁਸੀਂ ਆਪਣੇ ਘਰ ਨਹਿਰ ਦੇ ਉੱਤੇ ਬਣਾਏ ਹੋਏ ਆ ਤੇ ਇਹ ਜਗ੍ਹਾ ਖਾਲੀ ਕਰੋ। ਜਦ ਕਿ ਇਹ ਸਾਡੇ ਘਰ ਸਾਡੇ 200 ਸਾਲ ਤੋਂ ਸਾਡੇ ਇੱਥੇ ਬਜ਼ੁਰਗ ਰਹਿ ਰਹੇ ਆ, ਸਾਡੇ ਦਾਦੇ ਪੜਦਾਦੇ ਉਹਨਾਂ ਤੋਂ ਵੀ ਪਹਿਲਾਂ ਦਾ ਕਾਫੀ ਇੱਥੇ ਸਾਡਾ ਰਹਿ ਰਹੇ ਆ ਸਾਰੇ। ਤੇ ਹੁਣ ਇੱਥੇ ਆਣ ਕੇ ਅਸੀਂ ਪੱਕੇ ਘਰ ਬਣਾਏ ਹੋਏ ਆ, ਬੜੀ ਮੁਸ਼ਕਲ ਬਣਾਏ ਆ ਅਸੀਂ ਘਰ। ਤੇ ਹੁਣ ਸਾਨੂੰ 200 ਸਾਲ ਤੋਂ ਬਾਅਦ ਇਹ ਨੋਟਿਸ ਆ ਕੇ ਇੱਕਦਮ ਸਾਨੂੰ ਘਰ ਖਾਲੀ ਕਰਨ ਨੂੰ ਕਹਿ ਦਿੱਤਾ ਹੈ ਕਿ ਆਪਣੇ ਘਰ ਖਾਲੀ ਕਰੋ, ਇਹ ਸਰਕਾਰ ਦੀ ਜਗ੍ਹਾ ਹੈ, ਘਰ ਢਾਣੇ ਆ। ਇੱਦਾਂ ਇੱਕਦਮ ਸਾਡੇ ਘਰ ਢਾਹਣ ਨੂੰ ਸਾਨੂੰ ਕਹਿ ਦਿੱਤਾ ਤੇ ਅਸੀਂ ਕਿੱਥੇ ਜਾਵਾਂਗੇ? ਨਸ਼ੇ ਦਾ ਮੁੱਦਾ ਜੀ ਦੇਖੋ, ਜਿਹੜੇ ਬੰਦੇ ਨਸ਼ਾ ਵੇਚਦੇ ਸੀ ਜਾਂ ਜਿਨ੍ਹਾਂ ਤੇ ਵੀ ਕੋਈ ਪਰਚੇ ਹੋਏ ਆ ਜਾਂ ਕੁਝ ਵੀ ਹੋਇਆ, ਉਹਨਾਂ ਤੇ ਬਣਦੀ ਕਾਰਵਾਈ ਸਰਕਾਰ ਨੇ ਕਰਤੀ ਆ। ਨਸ਼ਾ ਕਿਹੜਾ ਇਕੱਲਾ ਇਸੇ ਪਿੰਡ 'ਚ ਵਿਕਦਾ ਪਿਆ, ਪੂਰੇ ਪੰਜਾਬ 'ਚ ਵਿਕਦਾ ਪਿਆ। ਸਾਰਿਆਂ ਤੇ ਪਰਚੇ ਹੋਏ ਕਰਦੇ ਆ। ਕਿੰਨੇ ਕੁ ਲੋਕਾਂ ਦੇ ਘਰ ਢਾਤੇ ਇਹਨਾਂ ਨੇ ਸਰ। ਉਹਦੇ ਵਿੱਚ ਇੱਕ ਗੱਲ ਦੇਖੋ, ਤਿੰਨ ਮੌਤਾਂ ਹੋਈਆਂ। ਉਹ ਤਿੰਨ ਮੌਤਾਂ ਦੇ ਵਿੱਚ ਦੋ ਮੌਤਾਂ ਜਿਹੜੀਆਂ ਸਾਡੇ ਪਿੰਡ ਦੇ ਬਾਹਰੋਂ ਪੈਲੀਆਂ ਚੋਂ ਲਾਸ਼ਾਂ ਮਿਲੀਆਂ ਦੋ, ਠੀਕ ਹੈ ਜੀ। ਇੱਕ ਬਾਈਪਾਸ ਦੀ ਪਰਲੀ ਸਾਈਡ ਤੋਂ ਮਿਲੀ, ਉਹ ਸਾਡੇ ਪਿੰਡ ਦੀ ਹੱਦ ਨਹੀਂ ਹੈਗੀ, ਉਹ ਝੰਗੀ ਪਿੰਡ ਦੀ ਹੱਦ ਆਂਦੀ ਆ, ਉਹ ਵੀ ਸਾਡੇ ਪਿੰਡ 'ਚ ਪਾਤੀ। ਲਾਸ਼ਾਂ ਦੋ ਸਾਡੇ ਪਿੰਡ ਤੋਂ ਲੱਭੀਆਂ, ਉਹਦੇ ਵਿੱਚ ਵਾਂਖੇ ਦੇ ਬੰਦੇ ਇਨਵੋਲਵ ਕੀਤੇ, ਪਨਿਆੜ ਦੇ ਬੰਦੇ ਇਨਵੋਲਵ ਕੀਤੇ। ਉਹ ਕਿਉਂ? ਵੈਰੀਫਿਕੇਸ਼ਨ ਕੀਤੀ ਕਿਸੇ ਦੀ? ਕਿਸੇ ਦੀ ਵੈਰੀਫਿਕੇਸ਼ਨ ਨਹੀਂ ਕੀਤੀ। ਚਲੋ ਜੇ ਕੋਈ ਇੱਕ ਅੱਧਾ ਬੰਦਾ ਵੈਰੀਫਾਈ ਹੋਇਆ, 33 34 ਬੰਦਿਆਂ ਤੇ ਇਹਨਾਂ ਨੇ ਪਰਚਾ ਦੇ ਦਿੱਤਾ, ਉਹਨਾਂ ਦੀ ਬਣਦੀ ਕਾਰਵਾਈ ਹੋ ਗਈ ਆ, ਠੀਕ। ਉਹਨਾਂ ਦਾ ਘਰ ਢਾਹੁਣ ਦਾ ਤੇ ਮਤਲਬ ਕੋਈ ਬਣਦਾ ਹੀ ਨਹੀਂ ਹੈ। ਜੋ ਉਹਨਾਂ ਦੀ ਕਾਰਵਾਈ ਬਣਦੀ, ਉਹਨਾਂ ਦੇ ਪਰਚੇ ਦਰਜ ਹੋ ਗਏ, ਆਪਣੀ ਸਜ਼ਾ ਭੁਗਤ ਰਹੇ ਆ।
ਈਡਾ ਸਾਂਸੀਆ ਮਸਲਾ ਇਹ ਹੈ ਵੀ ਉਹਨਾਂ ਨੇ ਇਲੀਗਲ ਇਨਕਰੋਚਮੈਂਟ ਕੀਤੀ ਪਿੰਡ ਵਾਸੀਆਂ ਨੇ ਨਹਿਰ ਦੇ ਆਲੇ ਦੁਆਲੇ, ਤੇ ਸਰਕਾਰ ਇਸ ਮੈਟਰ ਨੂੰ ਲੈ ਕੇ ਬਹੁਤ ਸਖਤ ਹੈ। ਅੱਗੋਂ ਜੋ ਸਰਕਾਰ ਦੀ ਹਦਾਇਤਾਂ ਹੋਏਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਤੇ ਪੇਸ਼ੀ ਵੀ ਹੋਈ ਹੈ ਮੰਡਲ ਦਫ਼ਤਰ ਵਿੱਚ, ਉਹਨਾਂ ਨੂੰ ਬੁਲਾਇਆ ਵੀ ਗਿਆ। ਤੇ ਬਾਕੀ ਜੋ ਕਾਰਵਾਈ ਹੋਈ, ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਏਗਾ ਸਮੇਂ ਸਿਰ, ਜੋ ਸਰਕਾਰ ਦੀ ਹਦਾਇਤਾਂ ਹੋਣਗੀਆਂ। ਕਾਫੀ ਜ਼ਿਆਦਾ ਹੈ, ਤੁਸੀਂ ਲਗਾ ਲਓ ਵੀ 80% ਘਰ ਹੈਗੀ ਹੈ ਜਿਨ੍ਹਾਂ ਨੇ ਅਨਕਰੋਚਮੈਂਟ ਕੀਤੀ ਇਲੀਗਲ। ਇਸ ਸਰਕਾਰ ਦਾ ਇਹ ਹੈ ਵੀ ਉਹਨਾਂ ਨੋਟਿਸ ਦਿੱਤੇ ਹੈ, ਜੋ ਆਪਣਾ ਖਾਲੀ ਕਰਦੇ ਹੈ ਤੇ ਠੀਕ ਹੈ, ਨਹੀਂ ਤੇ ਅੱਗੋਂ ਜੋ ਜਾਰੀ ਹੋਣਗੀਆਂ ਹਦਾਇਤਾਂ ਸਾਨੂੰ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਸਰਕਾਰ।